ਗੁਰਬਾਣੀ ਸੰਵਾਦ ਦੇ ਭਾਈ ਜਸਪੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਮਦੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਦੋਨਾਂ ਚੈਨਲ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਗੁਰਬਾਣੀਆਂ ਨੂੰ ਦੇ ਅਕਸ਼ ਅਸ਼ੇ ਅਨੁਸਾਰ ਆਪਾਂ ਸਮਝੀਏ ਗੁਰਬਾਣੀ ਨੂੰ ਤੇ ਆਪਣੇ ਜੀਵਨ ਨੂੰ ਦੇ ਮੁਤਾਬਿਕ ਜੀਣ ਦੀ ਕੋਸ਼ਿਸ਼ ਕਰੀਏ ਸਾਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਸਾਰਿਆਂ ਨੂੰ ਦੇਖਦੇ ਹੋ ਅੱਗੇ ਵੀ ਪਾਸ ਆਨ ਕਰਦੇ ਹੋ ਲਾਈਕ ਸ਼ੇਅਰ ਵੀ ਕਰਦੇ ਹੋ ਮੇਰਾ ਇਥੇ ਵੀ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਭਾਈ ਸਾਹਿਬ ਤੁਹਾਡਾ ਸਵਾਗਤ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਗੋ ਸਤਿ ਸ੍ਰੀ ਅਕਾਲ ਅਸੀਂ ਚੱਲ ਰਿਹਾ ਸਾਡਾ ਜਿਹੜਾ ਪ੍ਰਕਰਨ ਚੱਲ ਰਿਹਾ ਹੈ ਅਸੀਂ ਪਿਛਲੀ ਜਿਹੜੀ ਵੀਡੀਓ ਕੀਤੀ ਕਿ ਭਈ ਰੱਬ ਨੂੰ ਕੇ ਨਾਮ ਮਿਲਦਾ ਹੈ ਤੇ ਉਹਦੇ ਕਿਹੜੀ ਕਿਹੜੀ ਚੀਜ਼ਾਂ ਗੁਆਉਂਦੀ ਆ ਉਹਦੇ ਵਿੱਚੋਂ ਕੁਝ ਕੁਐਸਚਨ ਹੋਰ ਵੀ ਆਉਂਦੇ ਆ ਤੇ ਸਪੈਸ਼ਲੀ ਅੱਜ ਮੈਂ ਧਿਆਨ ਤੁਹਾਡਾ ਦਿਵਾਉਣਾ ਚਾਹੁੰਦਾ ਵੇਜ 110 19 ਦੇ ਉੱਤੇ ਇੱਕ ਪੰਕਤੀ ਆਉਂਦੀ ਹੈ ਤੇ ਸਰਨਾਈ ਛੁੱਟੀਏ ਲੇਖਾ ਮੰਗੇ ਨਾ ਕੋਈ ਜੀ ਐਦਾ ਮਤਲਬ ਜੇ ਅਸੀਂ ਉਹਦੀ ਸਰਣੇ ਚ ਆ ਗਏ ਤੇ ਫਿਰ ਤਾਂ ਲੇਖਾ ਮੰਗਦਾ ਹੀ ਕੋਈ ਨਹੀਂ ਹਾਂ ਹਾਂ ਤੇ ਐਦਾ ਮਨੂ ਜੋ ਮਰਜ਼ੀ ਕਰ ਲੋ ਬਾ ਵੇ ਸਰਣੇ ਚ ਆ ਜਾਓ ਜਾਂ ਕੋਈ ਇਹੋ ਜਿਹਾ ਤਰੀਕਾ ਹੈਗਾ ਜਿਹਦੇ ਨਾਲ ਅਸੀਂ ਸਰਣੇ ਉਹ ਵੀ ਤਾਂ ਜਾ ਜਾਂਦੇ ਆ ਤੇ ਜਿੰਨੇ ਕੀਤੇ ਹੋਈ ਕਰ ਤੂੰ ਤਾਂ ਲੇਖਾ ਫਿਰ ਬਿਲਕੁਲ ਨਹੀਂ ਮੰਗਦਾ ਜਾਂ ਕੋਈ ਹੋਰ ਲੇਖਾ ਹੈਗਾ ਜਿਹੜਾ ਕੋਈ ਐਸਾ ਕੇ ਕਹਾਲਾ ਕਿ ਲੇਖਾ ਹੀ ਕੋਈ ਅਸੀਂ ਗਲਤ ਸਮਝਦੇ ਆ ਕਰਮਾਂ ਨੂੰ ਲੇਖਾ ਸਮਝਦੇ ਆ ਕਿਹੜੀ ਚੀਜ਼ ਨੂੰ ਲੇਖਾ ਸਮਝਦੇ ਆ ਤੋਂ ਅੱਜ ਅਸੀਂ ਸਾਰਾ ਆਪਣਾ ਐਸ ਦੇ ਉੱਤੇ ਫੋਕਸ ਕਰਕੇ ਚੱਲਾਂਗੇ ਜੀ ਕਿਉਂਕਿ ਇਹ ਵੀ ਲੇਖੇ ਦੇ ਵਿੱਚੋਂ ਹੀ ਕਈ ਚੀਜ਼ਾਂ ਹੋਰ ਨਿਕਲਦੀਆਂ ਜਿਹੜੀਆਂ ਸਾਡੇ ਰੋਜ਼ ਦੇ ਕਰਮ ਕਾਂਡਾ ਵਿੱਚ ਹੋਰ ਚੀਜ਼ਾਂ ਵਿੱਚ ਵੀ ਆਦਦੀਆਂ ਪਹਿਲੇ ਪਲੀਜ਼ ਐਸ ਲਾਈਨ ਨੂੰ ਅਸੀਂ ਥੋੜਾ ਜਿਹਾ ਸਮਝੀਏ ਤੇ ਫਿਰ ਅਸੀਂ ਅੱਗੇ ਗੱਲ ਕਰਾਂਗੇ ਔਰ ਕਿਸੇ ਦੇਖੋ ਕਈ ਵਾਰਾਂ ਕਰ ਇਸ ਗੱਲ ਨੂੰ ਦੁਹਰਾਇਆ ਹਾਂ ਜੀ ਕਿ ਗੁਰਬਾਣੀ ਵਿੱਚ ਸਵੈ ਵਿਰੋਧ ਨਹੀਂ ਹੁੰਦੇ ਗੁਰਬਾਣੀ ਦੇ ਸੱਚ ਨੂੰ ਸਮਝਣ ਲਈ ਕੋਈ ਇੱਕ ਸ਼ਬਦ ਅਧੀ ਪੰਕਤੀ ਇੱਕ ਪੰਕਤੀ ਉਹਨੂੰ ਸਾਹਮਣੇ ਰੱਖ ਕੇ ਅਸੀਂ ਗੁਰਬਾਣੀ ਦੇ ਅਸਲ ਨੂੰ ਨਹੀਂ ਸਮਝ ਸਕਦੇ ਠੀਕ ਇਸ ਲਈ ਸਾਨੂੰ ਕਰ ਇੱਕ ਜਿਹੜਾ ਸਾਡਾ ਦਰਸ਼ਕਾ ਉਹਨੇ ਸਾਡਾ ਇਸ ਪਹਿਲੂ ਵੱਲ ਵੀ ਧਿਆਨ ਦਵਾਇਆ ਕਿ ਤੁਸੀਂ ਇਹ ਗੁਰਬਾਣੀ ਦੇ ਪੰਕਤੀ ਕੋਡ ਕੀਤੀ ਆ ਕਿ ਕਰਨੀ ਬਾਜੋਂ ਤਰੈ ਨਾ ਕੋਇ ਪਰ ਦੂਜੇ ਪਾਸੇ ਤੁਸੀਂ ਪੰਕਤੀ ਬੋਲੀ ਆ ਹਾਂ ਜੀ ਕਿ ਤੇ ਸਨਾਈ ਛੁਟੀ ਆ ਲੇਖਾ ਮੰਗਾ ਨਾ ਕੋਇ ਜਾਂ ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ਣ ਦਾ ਹਾਂ ਜੀ ਵੀ ਕੀ ਕੰਟਰਡਿਕਸ਼ਨ ਨਹੀਂ ਕੀ ਇਹ ਤੇ ਦੂਜਾ ਜਿਹੜਾ ਤੁਸੀਂ ਜੇ ਸਵਾਲ ਆਇਆ ਉਹਦੇ ਨਾਲ ਮਿਲਦਾ ਜੁਲਦਾ ਹੀ ਆ ਇਸ ਰੀਮੈਨ ਨਾਲ ਇਕੱਠਾ ਦੋਵੇਂ ਕਰ ਲਏ ਆ ਹਾਂ ਜੀ ਅੱਗੇ ਅਸੀਂ ਇਹਨਾਂ ਦੋਹਾਂ ਸਵਾਲਾਂ ਦੀ ਜਿਹੜੀ ਰੋਸ਼ਨੀ ਵਿੱਚ ਗੁਰਬਾਣੀ ਦੇ ਇਸ ਪੱਖ ਨੂੰ ਆਪਣੇ ਦਰਸ਼ਕਾਂ ਨਾਲ ਸਾਂਝਾ ਕਰ ਸਕੀਏ ਦੇਖੋ ਜਿਹੜੀ ਪਹਿਲੀ ਗੱਲ ਆ ਕਿ ਇਹ ਸਰਨਾਈ ਛੁੱਟੀ ਹੈ ਲੇਖਾ ਮੰਗਾ ਨਾ ਕੋਈ ਇਸ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਇਹ ਫਿਰ ਦੁਆਰੀ ਕਿ ਜਿਹੜੀ ਕਰਨੀ ਬਾਜੂ ਤਰੈ ਨਾ ਕੋਈ ਜਿੱਥੋਂ ਇਹ ਪੰਕਤੀਆਂ ਲਈਆਂ ਗਈਆਂ ਅਸੀਂ ਉਸ ਸ਼ਬਦ ਨੂੰ ਜ਼ਰੂਰ ਜਿਹੜਾ ਉਹ ਦਰਸ਼ਕਾਂ ਨਾਲ ਜਿਹੜਾ ਹਸਾਂਝ ਪਾਵਾਂਗੇ ਤਾਂ ਕਿ ਜਿਹੜਾ ਅਸੀਂ ਵਾਰ-ਵਾਰ ਇਸ ਗੱਲ ਤੇ ਜ਼ੋਰ ਦੇ ਰਹੇ ਆ ਕਿ ਗੁਰਬਾਣੀ ਨੂੰ ਸਮਝਣ ਲਈ ਸਾਨੂੰ ਜਿੱਥੋਂ ਉਹ ਪੰਕਤੀ ਲਈ ਗਈ ਆ ਉਸੇ ਸ਼ਬਦ ਨੂੰ ਪ੍ਰਕਰਨ ਨੂੰ ਦੇਖਣਾ ਜ਼ਰੂਰੀ ਆ ਠੀਕ ਇਥੇ ਅਸੀਂ ਫਿਰ ਗੱਲ ਇਹ ਦੁਹਰਾ ਦੇਣਾ ਚਾਹੁੰਦੇ ਆ ਕਿ ਗੁਰਬਾਣੀ ਵਿੱਚ ਸਵੈਵਿਰੋਧ ਨਹੀਂ ਸਾਡੀ ਸਮਝ ਵਿੱਚ ਗੱਲ ਨਾ ਆਵੇ ਸਾਡੀ ਪਕੜ ਵਿੱਚ ਨਾ ਆਵੇ ਉਹ ਗਲ ਵਕਰੀ ਆ ਉਹਦੀ ਅਭੀ ਸੰਭਾਵਨਾ ਇਹਦੀ ਆ ਕਿ ਕਿੰਗਾ ਸਾਡੀ ਸਮਝ ਵਿੱਚ ਸਾਡੀ ਪਕੜ ਵਿੱਚ ਨਹੀਂ ਆਉਂਦੀ ਆ ਠੀਕ ਕਿਉਂਕਿ ਸਾਡੀ ਬੁੱਧੀ ਬੜੀ ਸੀਮਤ ਆ ਅਸੀਂ ਗੁਰੂ ਸਹਿਬਾਨ ਜਿਸ ਥਾਂ ਤੇ ਉਪੜ ਕੇ ਜਿੱਥੇ ਪਹੁੰਚ ਕੇ ਜਿਸ ਸੱਜਣੋਂ ਧਿਆਨ ਵੀ ਰੱਖ ਕੇ ਜਾਂ ਸੱਚ ਰੂਹ ਬਣ ਕੇ ਜੋ ਸੱਚ ਬਿਆਨ ਕਰਦੇ ਆ ਸਾਡੀ ਕਿੰਮਤਾਂ ਉਥੇ ਜਿਹੜੀ ਪਹੁੰਚ ਜਿਹੜੀ ਆ ਉਥੇ ਨਹੀਂ ਹੁੰਦੀ ਤੁਸੀਂ ਨਾ ਹੀ ਉਸ ਜਿਹੜਾ ਜਿਹੜਾ ਵਾਤਾਵਰਨ ਆ ਜੋ ਪਰਸਥਤੀਆਂ ਉਹਨਾਂ ਨੂੰ ਉਸ ਰੂਪ ਵਿੱਚ ਮਹਿਸੂਸ ਕਰ ਸਕਦੇ ਆ ਉਸ ਲਈ ਅਸੀਂ ਜਿੰਨੇ ਕੁ ਸਾਡੀ ਸਮਝ ਹੁੰਦੀ ਆ ਅਸੀਂ ਸਾਡੇ ਟੀਕਾਕਾਰ ਜਾਂ ਵਿਦਵਾਨ ਸੱਜਣ ਜਿਹੜੇ ਵੀ ਗੁਰਬਾਣੀ ਦੀ ਵਿਆਖਿਆ ਕਰਦੇ ਆ ਉਹ ਜਿੰਨੇ ਕੋ ਉਹਨਾਂ ਦੀ ਸਮਰੱਥਾ ਸਮਝ ਆ ਉਹ ਦੇ ਅਨੁਸਾਰ ਗੱਲ ਕਰਦੇ ਆ ਇਸ ਲਈ ਸੁਭਾਵਕ ਆ ਕਿ ਸਾਰੀਆਂ ਗੱਲਾਂ ਜਿਹੜੀਆਂ ਉਹ ਕਵਰ ਨਹੀਂ ਹੋਣਦੀਆਂ ਬਹੁਤ ਕੁਝ ਰਹਿ ਜਾਂਦਾ ਅਸੀਂ ਇਹ ਮੰਨ ਕੇ ਅੱਗੇ ਤੁਰ ਰਹੇ ਆ ਜਿਹੜੀ ਗੱਲ ਜਿੱਥੋਂ ਤੱਕ ਹੈਗੀ ਆ ਕਿ ਤੀ ਸਰਨਾਈ ਛੁੱਟੀ ਹੈ ਲੇਖਾ ਮੰਗਾ ਨਾ ਕੋਈ ਤਾਂ ਪਹਿਲੀ ਗੱਲ ਇਹ ਕਿ ਗੱਲ ਕਰ ਰਿਹਾ ਇਥੇ ਕਿ ਸ਼ਰਨ ਦੀ ਜਦੋਂ ਲੇਖਾ ਮੰਗਾ ਨਾ ਕੋਈ ਦੀ ਗੱਲ ਆਖੀ ਆ ਇਹ ਪੰਕਤੀ ਦਾ ਔਖੇ ਲਾਹੇ ਸਾ ਪਰ ਪਹਿਲਾਂ ਆਖਿਆ ਕਿ ਤਿਸ ਸਰਨਾਈ ਛੁਟੀ ਹੈ ਜਿਹਦੀ ਸ਼ਰਨ ਵਿੱਚ ਪਈਆਂ ਸ਼ਰਨਿਕੀ ਪੈਣਾ ਰੱਬ ਦੀ ਪ੍ਰਭੂ ਦੀ ਉਹ ਪ੍ਰਭੂ ਦੀ ਇਹ ਸ਼ਰਨਾਂ ਉਹਦੀ ਸਮਝ ਸੋਝੀ ਸਾਨੂੰ ਗੁਰੂ ਰਾਈ ਮਿਲਨੀ ਆ ਬਾਣੀ ਰਾਈ ਮਿਲਨੀ ਆ ਬਾਣੀ ਦੇ ਸਜਣੋਂ ਸਮਝ ਕੇ ਜਾਂ ਉਹਦੇ ਨਾਲ ਜੁੜ ਕੇ ਇਹ ਅਸੀਂ ਜਿਹੜੀ ਉਹ ਰੱਬ ਦੀ ਸ਼ਰਨ ਦਾ ਰਸ ਸਮਝਦੇ ਆ ਜਾਂ ਸਾਡੀ ਸਮਝ ਵਿੱਚ ਆਉਂਦਾ ਸਾਡੀ ਪਕੜ ਵਿੱਚ ਆਉਂਦਾ ਅਦੇ ਅਸੀਂ ਰੱਬ ਦੀ ਸ਼ਰਨ ਵਿੱਚ ਪਈਨੇ ਆ ਪੁਰਜਦੋਸੀਂ ਉਹਦੀ ਸ਼ਰਨ ਵਿੱਚ ਆਉਨੇ ਆ ਤਾਂ ਫਿਰ ਜਿਹੜੀ ਲੇਖੇ ਜੋਖੇ ਦੀ ਗੱਲ ਆ ਉਹ ਜੋ ਅੱਗੇ ਆ ਤਾਂ ਉਹ ਕਰਦਾ ਜਾਣੇ ਕੁਰਬਾਨੀ ਵੀ ਬਏ ਅਲੰਕਾਰ ਰੂਪ ਵਿੱਚ ਜਾਂ ਪਰੰਪਰਾਗਤ ਰੂਪ ਵਿੱਚ ਗੁਰੂ ਸਾਹਿਬਾਨ ਨੇ ਬਹੁਤ ਵਾਰ ਐਸੇ ਸ਼ਬਦ ਵਰਤੇ ਆ ਜਿਨ੍ਹਾਂ ਤੋਂ ਸਾਨੂੰ ਕਿ ਐਸਾ ਲੱਗਦਾ ਪ੍ਰਤੀਤ ਹੁੰਦਾ ਕਿ ਸ਼ਾਇਦ ਜੋ ਪਰੰਪਰਾਗਤ ਰੂਪ ਵਿੱਚ ਮੰਨਿਆ ਜਾਂਦਾ ਕਿ ਅੱਗੇ ਜਾ ਕੇ ਹਿਸਾਬ ਕਿਤਾਬ ਹੁੰਦਾ ਜਿਹੜੇ Hindu ਵੀਰਾਂ ਉਹਨਾਂ ਦਾ ਆਪਣਾ ਵਿਸ਼ਵਾਸ ਆ ਯੋ ਕਿ ਇਸਲਾਮ ਦੇ پیرੋਕਾਰਾਂ ਜਾਂ ਕ੍ਰਿਸਚੀਅਨਾਂ ਉਹਨਾਂ ਦਾ ਆਪਣਾ ਵਿਲਿਊ ਸਿਸਟਮ ਆ ਉਹਨਾਂ ਆਪ ਕੋ ਅਨੁਸਾਰ ਉਹ ਐਸਾ ਮੰਨਦੇ ਆ ਮੰਨ ਕੇ ਚੁਰਦੇ ਆ ਗੁਰਬਾਣੀ ਵਿੱਚ ਜਿਹੜਾ ਉਹ ਸਾਨੂੰ ਅਲੰਕਾਰ ਰੂਪ ਵਿੱਚ ਜਾਂ ਜਦੋਂ ਅਨੰਤ ਹਰਮਨ ਨਾਲ ਉਹਨਾਂ ਦੇ ਵਿਸ਼ਵਾਸ ਦੀ ਗੱਲ ਕਰ ਗੁਰਬਾਣੀ ਦਾ ਸਾਜ ਦ੍ਰਿੜ ਕਰਵਾਇਆ ਤਾਂ ਇਸ ਸ਼ਬਦਾਂ ਲਈ ਵਰਤੀ ਹੋਏ ਕੋਈ ਸੰਦੇਹ ਨਹੀਂ ਪਰ ਗੁਰਬਾਣੀ ਮੁਖ ਰੂਪ ਜਿਹੜਾ ਜ਼ੋਰ ਦਿੰਦੀ ਆ ਉਹ ਸਾਡੇ ਵਰਤਮਾਨ ਤੇ ਦਿੰਦੀ ਆ ਉਜਿਹੜਾ ਦੇਖੇ ਜੋ ਕਿ ਦੀ ਤੀ ਜਿਹੜੀ ਗੱਲ ਆ ਕਿ ਲੇਖਾ ਮੰਗਾ ਨਾ ਕੋਏ ਇਥੇ ਜੋ ਪਰੰਪਰਿਕ ਦਾ ਰੂਪ ਵਿੱਚ ਮੰਨੇ ਜਾਂਦਾ ਉਸ ਲੇਖੇ ਜੋ ਕੇ ਦੀ ਗੱਲ ਨਹੀਂ ਇਹ ਤੇ ਪਾਵਾ ਜਿਹੜਾ ਰੱਬ ਦੀ ਸ਼ਰਨ ਵਿੱਚ ਆ ਜਾਂਦਾ ਜਿਹੜਾ ਸਤ ਗੁਰਬਾਣੀ ਨਾਲ ਜੁੜ ਜਾਂਦਾ ਉਹਨੂੰ ਫਿਰ ਵਿਕਾਰ ਕੋਈ ਵੀ ਵਿਕਾਰ ਮਾਇਆ ਦਾ ਕੋਈ ਵੀ ਰੂਪ ਉਸ ਮਨੁੱਖ ਨੂੰ ਆਪਣੀ ਲਪੇਟ ਵਿੱਚ ਨਹੀਂ ਲੈ ਸਕਦਾ ਠੀਕ ਉਸ ਤੋਂ ਪ੍ਰਭਾਵਿਤ ਨਹੀਂ ਹੁੰਦਾ ਉਹਦੀ ਜੀਵਨ ਜੀ ਹੈ ਉਹ ਹਰ ਪੱਖੋਂ ਬੜੀ ਨਿਰਮਲ ਹੁੰਦੀ ਆ ਪਵਿੱਤਰ ਹੁੰਦੀ ਆ ਇੱਥੇ ਜਿਹੜਾ ਲੇਖ ਮੰਗਾ ਨਾ ਕੋਈ ਜਿਹੜਾ ਇਹ ਲਿਖਾਏਗਾ ਵਿਕਾਰਾਂ ਦਾ ਮਾਇਆ ਦੇ ਮੋਹ ਦਾ ਮਾਇਆ ਦੇ ਜਿਹੜੇ ਵੱਖੋ ਵੱਖਰੇ ਜਿਹੜੇ ਰੂਪ ਆ ਉਹਨਾਂ ਦਾ ਓਕੇ ਠੀਕ ਹੈ ਜੇਕਰ ਜੋ ਕਿ ਅਸੀਂ ਸਮਝਦੇ ਆ ਕਿ ਸ਼ਾਇਦ ਬਹੁਤ ਸਾਰੇ ਵੀਰ ਪੜ੍ਹਨ ਸ ਸਮਝਦੇ ਵੀ ਆ ਕਿ ਜੇਕਰ ਅਸੀਂ ਉਹਦੀ ਸ਼ਰਨ ਵਿੱਚ ਆ ਜੰਨੇ ਆ ਤਾਂ ਫਿਰ ਜਿਹੜਾ ਉਹ ਸਾਡਾ ਸਾਰੇ ਜਿਹੜੇ ਗੁਨਾਹ ਸਾਡੇ ਮਾਫ ਹੋ ਜਾਂਦੇ ਆ ਇਸ ਲਈ ਕਿ ਜਿਹੜੇ ਰੱਬ ਦੇ ਹੋਂਦ ਵਿੱਚ ਵਿਸ਼ਵਾਸ ਨਹੀਂ ਰੱਖਦੇ ਨਹੀਂ ਕਰਦੇ ਉਹਨਾਂ ਦੇ ਜਿੱਥੇ ਹੋਰ ਤਰਕ ਆ ਉਸੇ ਇੱਕ ਤਰਕ ਉਹਨਾਂ ਦਾ ਇਹ ਵੀ ਆ ਕਿ ਰੱਬ ਜਿਹੜਾ ਤੁਹਾਡਾ ਉਹ ਤਾਂ ਕੋਈ ਨਿਆਕਾਰ ਹੀ ਨਹੀਂ ਤੁਸੀਂ ਕਿਹਨੇ ਬੜਾ ਨਿਆਕਾਰ ਆ ਇਹ ਕਹਦਾ ਨਿਆ ਆ ਕਿ ਤੁਸੀਂ ਉਹਦੀ ਜੇ ਕੋਈ ਸ਼ਾਮਦ ਕਰ ਦੋ ਉਸ ਦੀ ਕਰ ਦੋ ਤਾਂ ਖੁਸ਼ ਹੋ ਜਾਊਗਾ ਤੋ ਤੁਹਾਡੇ ਜੋ ਤੁਹਾਡਾ ਜਿਹੜੇ ਸਾਰੇ ਗੁਨਾਹ ਮਾਫ ਹੋ ਜਾਣਗੇ ਜੇ ਤੁਸੀਂ ਉਸ ਤੇ ਨਹੀਂ ਕਰਦੇ ਤਾਂ ਉਹ ਨਾਰਾਜ਼ ਹੋ ਜਾਂਦਾ ਉਹਨਾਂ ਦਾ ਬੜਾ ਕਈ ਤਰਕਾਂ ਵਿੱਚ ਇੱਕ ਤਰਕ ਉਹਨਾਂ ਦਾ ਇਹ ਵੀ ਆ ਉਹ ਉਹ ਇਹਦੇ ਵਿੱਚ ਤੇ ਜਿਹੜਾ ਉਹਨਾਂ ਲੋਕਾਂ ਦਾ ਜਿਹੜਾ ਤਰਕ ਦਾ ਆਧਾਰ ਆ ਉਹ ਆਮ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਜੋ ਉਹਨਾਂ ਦਾ ਬੀਲੀਫ ਸਿਸਟਮ ਬਣਿਆ ਹੋਇਆ ਉਹ ਉਹਦੇ ਆਧਾਰ ਤੇ ਹੀ ਆ ਮੈਂ ਜੀ ਦਰਸ਼ਕਾਂ ਨਾਲ ਸ਼ੇਅਰ ਕਰਦਾ ਸੀ ਸੁਖਣਾ ਦੇ ਉੱਤੇ ਆਲਰੇਡੀ ਵੀਡੀਓਜ਼ ਬਣਾ ਚੁੱਕੇ ਆ ਪਰ ਭਾਈ ਸਾਹਿਬ ਦਾ ਇਸ਼ਾਰਾ ਉਧਰ ਨੂੰ ਵੀ ਜਾ ਰਿਹਾ ਹੈ कि ਜੋ ਸਾਨੂੰ ਗੁਰਦੁਆਰਿਆਂ ਚ ਉਹ ਇਹ ਹੈ ਕਿ ਜੇ ਇਹ ਪਾਠ ਕਰੀਏ ਤਾਂ ਇਹ ਚੀਜ਼ ਹੋਏਗੀ ਜਾਂ ਇੰਦਾ ਰੱਬ ਖੁਸ਼ ਹੋ ਜਾਏਗਾ ਜੇ ਇਹ ਐਕਟੀਵਿਟੀ ਕਰੀਏ ਜਾਂ ਇਹ ਰਿਚੁਅਲ ਕਰੀਏ ਤਾਂ ਰੱਬ ਖੁਸ਼ ਹੋ ਜਾਏਗਾ ਇਹ ਇਸ਼ਾਰਾ ਉਧਰ ਨੂੰ ਵੀ ਜਾ ਰਿਹਾ ਮੈਂ ਇਸ ਕਰਕੇ ਦਰਸ਼ਕਾਂ ਨਾਲ ਸ਼ੇਅਰ ਕੀਤਾ ਕਿ ਉਸ ਨੂੰ ਇਸ ਨਾਲ ਰਿਲੇਟ ਕਰ ਲੈ ਆਪਣੇ ਲੈਵਲ ਤੇ ਜਿਹੜੀਆਂ ਸਾਡੀਆਂ ਪ੍ਰੀਵੀਅਸ ਵੀਡੀਓ ਸੁਖਣਾ ਦੇ ਉੱਤੇ ਅਸੀਂ ਕੀਤੀਆਂ ਹਾਂਜੀ ਭਾਈ ਆਹ ਦੇਖੋ ਜਿਹੜਾ ਜੇ ਜੋ ਕੁਝ ਮੰਨੇ ਜਾ ਰਹੇ ਆ ਇਹ ਬਿਲਕੁਲ ਠੀਕ ਆ ਸੱਚ ਆ ਕਿ ਜ਼ਿਆਦਾਤਰ ਜਿਹੜੇ ਧਾਰਮਿਕ ਸਥਾਨ ਆ ਉਹਨਾਂ ਸਥਾਨਾਂ ਦੇ ਇਹਨਾਂ ਗੱਲਾਂ ਉੱਤੇ ਹੀ ਜ਼ੋਰ ਆ ਯਾਕ ਦੀ ਜੋ ਫਰੋਜ਼ ਜਮਾਤ ਆ ਹਾਂਜੀ ਉਹ ਚਾਹੇ ਧਾਰਮਿਕ ਸਥਾਨਾਂ 'ਚ ਬੈਠੀ ਹੋਈ ਆ ਚਾਹੇ ਉਹ ਆਮ ਆ इवन ਇਹ ਨਹੀਂ ਕਿ ਜਿਹੜੇ ਪ੍ਰੋਫੈਸ਼ਨਲ ਲੋਕ ਆ ਕੇਵਲ ਉਹੀ ਇਹਨਾਂ ਚੀਜ਼ਾਂ ਦੀ ਪ੍ਰੋਤਦਾ ਨਹੀਂ ਕਰਦੇ ਪ੍ਰਚਾਰ ਨਹੀਂ ਕਰਦੇ ਉਹ ਲੋਕ ਵੀ ਕਰਦੇ ਆ ਜਿਨ੍ਹਾਂ ਦਾ ਕੋਈ ਉਹਨਾਂ ਨੂੰ ਉਹਦੇ 'ਚ ਆਪਣਾ ਜਾਤੀ ਲਾਭ ਕੁਝ ਨਹੀਂ ਹੁੰਦਾ ਉਹਨਾਂ ਨੂੰ ਅਸਨਿ ਕਿ ਉਹਨਾਂ ਨੂੰ ਕੋਈ ਲਾਭ ਹੋਊਗਾ ਤਾਂ ਕਰ ਰਹੇ ਆ ਉਹਨਾਂ ਦੇ ਆਪਣੇ ਚੰਗੇ ਕਾਰੋਬਾਰ ਚੱਲ ਰਹੇ ਆ ਮਾਇਕ ਤੌਰ ਤੇ ਉਹ ਵੈਲ ਸੈਟਲ ਲੈ ਗਏ ਆ ਪਰ ਜੋ ਇੱਕ ਬਲੀਫ ਸਿਸਟਮ ਬਣਿਆ ਹੋਇਆ ਜੋ ਇੱਕ ਕਈ ਇਹ ਭਰਮ ਜਾਂ ਇੱਕ ਅਗਿਆਨਤਾ ਕਾਰਨ ਇੱਕ ਬਲੀਫ ਸਿਸਟਮ ਬਣ ਚੁੱਕਾ ਆ ਆਪਣੇ ਵੱਲੋਂ ਉਹ ਬੜੀ ਸਹੁਰਦਤਾ ਨਾਲ ਕੋਈ ਨਾ ਗੱਲਾਂ ਉੱਤੇ ਜ਼ੋਰ ਦਿੰਦੇ ਆ ਅਜੇ ਜਿਹੜੀ ਪੁਜਾਰੀ ਸ਼੍ਰੇਣੀ ਕਹਿ ਲਓ ਜਾਂ ਕੋਈ ਹੋਰ ਕਹਿ ਲਓ ਪਰ ਮੰਦਰਾ ਜਿਹੜੇ ਬੈਠੇ ਆ ਉਹਨਾਂ ਨੂੰ ਤਾਂ ਖਰਾ ਆਪਾਂ ਕਹਿ ਸਕਦੇ ਆ ਔਰ ਸੱਚ ਵੀ ਆ ਕਿ ਉਹਨਾਂ ਨੂੰ ਤਾਂ ਸਵਾਰਥ ਹੁੰਦਾ ਉਹਨਾਂ ਦਾ ਆਪਣਾ ਸਵਾਰਥ ਆ ਉਹਨਾਂ ਨੇ ਜੀ ਲਾਭ ਮਿਲਦਾ ਦੁਕਾਨ ਵੇਮਾ ਭਰਵਾ ਪੈਸੇ ਪਾ ਕੇ ਪਰ ਕੇ ਐਸੀ ਸ਼੍ਰੀਣੀ ਵੀ ਹੈਗੀ ਆ ਕਿ ਜਿਨ੍ਹਾਂ ਨੂੰ ਆਪ ਕੋਈ ਉਹਨਾਂ ਨੂੰ ਲਾਭ ਨਹੀਂ ਹੁੰਦਾ ਪਰ ਉਹਨਾਂ ਦੇ ਆਪਣੇ ਵੱਲੋਂ ਸੁਰੇਦ ਹੈਗੇ ਆ ਪਰ ਸੁਰੇਦ ਤਾਂ ਉਹਨਾਂ ਦੀ ਉਹ ਅਗਿਆਨਤਾ ਦੇ ਆਸਰਤਾ ਆਪਨੇ ਵੱਲੋਂ ਕੋਈ ਬੇਈਮਾਨੀ ਨਹੀਂ ਕਰ ਰਹੇ ਬਲਕਿ ਉਹਨਾਂ ਨੇ ਜੋ ਕੋਈ ਸਿੱਖਿਆ ਪੜ੍ਹਿਆ ਵਿਚਾਰਿਆ ਉਸ ਅਨੁਸਾਰ ਉਹਨਾਂ ਦਾ ਉਹ ਇੱਕ ਪੱਕਾ ਵਿਸ਼ਵਾਸ ਬਣ ਚੁੱਕਾ ਹੋਇਆ ਆਪਣੇ ਵੱਲੋਂ ਉਹ ਧਰਮ ਦੇ ਕਿਤੇ ਵੀ ਵਿਚਰ ਕੇ ਉਹ ਧਰਮ ਦੀਆਂ ਕਦਰੋਂ ਕੀ ਤਾਂ ਹੀ ਪ੍ਰਚਾਰੇ ਹੁੰਦੇ ਆ ਪਰ ਚੋਂ ਕਿ ਉਹ ਅਗਿਆਨਤਾ ਦੇ ਆਧਾਰਤਾ ਦੇ ਸਮਝੀ ਦੇ ਕਾਰਨ ਇਸ ਲਈ ਜਿਹੜੀ ਉਹ ਮੰਨਣ ਯੋਗ ਨਹੀਂ ਹੁੰਦੀਆਂ ਤੁਸੀਂ ਜੋ ਕੁਝ ਵੀ ਜਿਹੜਾ ਅਸੀਂ ਆਪਣੇ ਧਰਮ ਮੰਦਰਾਂ 'ਚ ਦੇਖਦੇ ਆ ਕਿ ਉਹਨਾਂ ਤੇ ਜ਼ਿਆਦਾ ਇਹਨਾਂ ਗੱਲਾਂ ਤੇ ਜ਼ੋਰ ਦਿੱਤਾ ਜਾਂਦਾ ਤੁਸੀਂ ਜੇ ਕਿਸੇ ਆਪਣੇ ਜਿਹੜੇ ਧਾਰਮਿਕ ਸਥਾਨਾਂ ਇਹ ਕਾਸਟੋਰ ਦੇ ਜਿਹੜੇ ਸਾਡੇ ਇਤਿਹਾਸਕ ਸਥਾਨ ਆ ਹਾਂ ਜੀ ਅਸੀਂ ਜੇ ਉਹਨਾਂ ਵੱਲ ਨਿਗਾਹ ਮਾਰੀ ਤਾਂ ਕੋਮੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਜਦੇ ਕੋਈ ਸ਼ੱਕ ਨਹੀਂ ਰਾਈਟ ਕਥਾ ਕੀਰਤਨ ਵੀ ਹੁੰਦੀ ਆ ਪਾਠ ਵੀ ਨੇ ਵੀ ਹੁੰਦਾ ਪਰ ਉਥੇ ਜਾਣ ਵਾਲਿਆਂ ਨੂੰ ਇਹ ਗੱਲ ਜਿਹੜੀ ਆ ਉਹ ਵਾਰ-ਵਾਰ ਰਿਪੀਟ ਕਰਕੇ ਦੁਹਰਾ ਕੇ ਚੰਗੀ ਤਰ੍ਹਾਂ ਦ੍ਰਿੜ ਕਰਵਾਈ ਜਾਂਦੀ ਆ ਕਿ ਕਿਤੇ ਆਖਿਆ ਜਾਂਦਾ ਤੁਸੀਂ ਇੱਥੇ ਆਓਗੇ ਇੰਨੀ ਵੇਰਾਓਗੇ ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ ਕਿਤੇ ਆਖਿਆ ਜਾ ਰਿਹਾ ਤੁਹਾਡਾ ਰੋਗ ਕਟਿਆ ਜਾਊਗਾ ਕਿ ਤੇ ਆ ਕੇ ਇਹਦੇ ਆ ਤੁਹਾਨੂੰ ਮੁਕਤੀ ਮਿਲ ਜਾਊਗੀ ਹਾਂਜੀ ਤੁਹਾਡੀ ਕਲਿਆਣ ਹੋ ਜਾਊਗੀ ਤੁਹਾਡਾ ਜੀਵਨ ਸਫਲਾ ਹੋ ਜਾਊਗਾ ਬਸ ਸਾਨੂੰ ਜਿਹੜਾ ਉਹ ਗੁਰਬਾਣੀ ਦੇ ਸੱਚ ਨਾਲ ਗੁਰਬਾਣੀ ਦੇ ਜੀਵਨ ਦੁਗਤ ਨਾਲ ਜੋੜਨ ਦਾ ਉਪਰਾਲਾ ਨਹੀਂ ਜਿਹੜਾ ਜੁੜਿਆ ਕਿਦੇ ਨਾਲ ਜਾੜਿਆ ਇਹਨਾਂ ਗੱਲਾਂ ਨਾਲ ਕਿਉਂਕਿ ਆਮ ਮਨੁੱਖ ਦੀ ਇਹ ਕਮਜ਼ੋਰੀ ਆ ਜੇ ਉਹ ਰੱਬ ਵਿੱਚ ਵਿਸ਼ਵਾਸ ਕਰਦਾ ਰੱਬ ਰੱਬ ਕਰ ਰਿਹਾ ਤਾਂ ਉਹ ਰੱਬ ਰੂਪ ਬਣ ਨਹੀਂ ਨਹੀਂ ਬਲਕੇ ਆਪਣੀਆਂ ਲੋੜਾਂ ਥੋੜਾ ਥੋੜਾ ਨੂੰ ਮਟਾਉਣ ਲਈ ਜਾਂ ਆਪਣੀ ਜਿਹੜੀ ਉਹਦੀਆਂ ਇੱਛਾਵਾਂ ਉਹਨਾਂ ਦੀ ਪੂਰਤੀ ਲਈ ਦੁੱਖਾਂ ਤੋਂ ਬਚਣ ਲਈ ਜਾਂ ਮਰਨ ਮਗਰੋਂ ਕਿਸੇ ਕਥਿਤ ਸਵਰਗ ਦੀ ਪ੍ਰਾਪਤੀ ਲਈ ਇਸ ਲਈ ਜਿੱਥੇ ਵੀ ਕਿਤੇ ਐਸਾ ਜਿਹੜਾ ਆਖਿਆ ਜਾ ਰਿਹਾ ਭਰੋਸਾ ਦੁਆਇਆ ਜਾ ਰਿਹਾ ਤਾਂ ਉਹ ਝੱਟ ਵਿਸ਼ਵਾਸ ਕਰ ਲੈਂਦਾ ਤੋਂ ਇਸੇ ਲਈ ਸ਼ਾਇਦ ਜਿਹੜੇ ਐਸੇ ਲੋਕ ਆ ਉਹ ਫਰਕ ਦਿੰਦੇ ਆ ਇਹ ਜੇ ਉਹ ਰਬ ਜਿਹੜਾ ਉਹ ਦੇਵ ਨੂੰ ਰਬ ਰਵਾਖਾਂਗੇ ਉਹਦੀ ਬਿਝਾਈ ਕਰਾਂਗੇ ਤਾਂ ਪ੍ਰਸੰਨ ਹੋ ਜਾਊਗਾ ਨੇ ਕਰਾਂਗੇ ਤਾਂ ਨਰਾਜ ਹੋ ਜਾਊਗਾ ਤਾਂ ਕਿਵੇਂ ਦਾ ਗੁਰੂ ਗ੍ਰੰਥ ਸਾਹਿਬ ਦੀਆਂ ਇਹੋ ਜਿਹੀਆਂ ਪੰਕਤੀਆਂ ਉਹਨਾਂ ਨੂੰ ਜਿਹੜੇ ਐਸੇ ਸਜਣੋ ਕੋਲ ਕਰਨ ਲੱਗ ਪੈਂਦੇ ਆ ਠੀਕ ਜਿਹੜਾ ਆਮ ਸ਼ਰਧਾਲੂ ਆ ਸਧਾਰਨ ਮਨੋਕਾ ਤਾਂ ਕਿਉਂਕਿ ਗੁਰਬਾਣੀ ਪ੍ਰਤੀ ਹਰ ਸਿੱਖ ਦੀ ਸ਼ਰਧਾ ਜਿਹੜੀ ਆ ਉਹ ਹੈ ਉਹ ਹੁਣ ਵੀ ਚਾਹੀਦੀ ਹੈ ਇਹਦੇ ਵੀ ਕੋਈ ਸ਼ੱਕ ਨਹੀਂ ਉਹ ਜੋ ਸੱਚਦਾ ਵੀ ਮੇਰੇ ਗੁਰੂ ਨੇ ਵੀ ਇਹ ਗੱਲ ਆਖੀ ਆ ਗੁਰੂ ਗ੍ਰੰਥ ਸਾਹਿਬ ਤੇ ਆਖਿਆ ਤੋ ਕਿੰਧੂ ਬੰਦੂ ਕਰਨ ਦਾ ਸਵਾਲ ਨਹੀਂ ਉੱਠਦਾ ਪਰ ਇਹ ਕੌਣ ਦੱਸਿਆ ਸੀ ਲੋਕਾਂ ਨੂੰ ਜਿਹੜੇ ਐਸਾ ਮਨੀ ਬੈਠੇ ਆ ਕਿ ਗੁਰੂ ਨੇ ਐਸਾ ਨਹੀਂ ਆਖਿਆ ਹੋਇਆ ਇਹ ਮੇਰੇ ਤੁਹਾਡੇ ਵਰਗੇ ਮੱਲੂ ਮੱਲੀ ਗੁਰੂ ਦੇ ਮੂੰਹ ਬੋਲਾਂ ਨੂੰ ਆਪਣੀ ਜਿਹੜੀ ਸਮਝ ਆ ਸੋ ਜਾ ਆਪਣੀ ਜਿਹੜੀ ਮਨੋਤਾ ਉਹ ਗੁਰੂ ਦੇ ਮੂੰਹ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਆ ਇਦਾਂ ਗੁਰੂ ਨੇ ਜੋ ਆਖਿਆ ਉਹ ਆਪਣੇ ਆਪ ਹੀ ਸਪਸ਼ਟਾ ਜੇ ਗੁਰੂ ਨੇ ਇਹ ਗਲਾਕੇ ਕਿ ਕਰਨੀ ਬਾਜੋਂ ਤਰੈ ਨਾ ਕੋਏ ਤਾਂ ਉਹਦੇ ਵਿੱਚ ਜਿਹੜੇ ਉਹ ਹਰਥਾਂ ਲਾਗੂ ਹੁੰਦੀ ਆ ਇਹਦੇ ਕੋਈ ਆਪਸ਼ਨ ਨਹੀਂ ਕਿ ਅਸੀਂ ਆਖੀਏ ਕਿ ਨਹੀਂ ਇੱਥੇ ਸ਼ਾਇਦ ਗੁਰੂ ਨੇ ਆਖਿਆ ਕਿ ਨਹੀਂ ਜੇ ਐਸਾ ਕਰ ਲੋਗੇ ਤਾਂ ਸ਼ਾਇਦ ਇਹ ਤੋਂ ਸੰਭਾਵਨਾ ਹੈਗੀ ਆ ਤਾਂ ਜਿਹੜੀ ਦੂਜੀ ਗੱਲ ਇਹ ਪੱਕਾ ਸਮਝਣਾ ਹੈ ਕਿ ਜਦੋਂ ਆਖਿਆ ਕਿ ਲੇਖਾ ਕੋਈ ਨਾ ਪੁੱਛੇ ਹਰ ਬਖਸ਼ੰਦਾ ਜਦੋਂ ਆਖਿਆ ਕਿ ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ ਤਾਂ ਉਥੇ ਗੇੜੇ ਗੱਲ ਚਾਹਦੀ ਆ ਉਸ ਨੂੰ ਦੇਖਣ ਦੀ ਲੋੜ ਆ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਗਿਆ ਰੱਬ ਦੀ ਸ਼ਰਨ ਵਿੱਚ ਆ ਗਿਆ ਫਿਰ ਉਹ ਐਸਾ ਕੋਈ ਕਦਮ ਪੁੱਟਦਾ ਹੀ ਨਹੀਂ ਜਿਹੜਾ ਕਰੋ ਕਦਮ ਪੁੱਟੇ ਆ ਉਹਨੂੰ ਸ਼ਰਮਿੰਦਗੀ ਦਾ ਅਹਿਸਾਸ ਉਹ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਵੇ ਜਿਵੇਂ ਫਰੀਦ ਸਾਹਿਬ ਜੀ ਦਾ ਇੱਕ ਪਾਵਨ ਸ਼ਲੋਕ ਆ ਜਿੱਦਾ ਜਿੰਨੀ ਕਮੀ ਨਾਹੀਂ ਗੁਣ ਤੇ ਕੰਬੜੇ ਵਿਸਾਰ ਮਤ ਸ਼ਰਮਿੰਦਾ ਤੇਵੇਂ ਸਾਈਂ ਦੇ ਦਰਵਾਰ ਗੁਰੂ ਸਾਹਿਬ ਦਾ ਪਾਵਨ ਫਰਮਾਨ ਕੇ ਜਿੱਦ ਕੀਤਾ ਭਾਈਆ ਆਪਣਾ ਸਾਹਕਾਲ ਬੁਰੀ ਕਿਉਂ ਕਾ ਲਈ ਹੈ। ਉਹ ਇਥੋਂ ਦਾ ਕਹ ਦਿੱਤਾ ਕਿ ਮੰਦਾ ਮੂਲ ਨਾ ਕੀਤੇ ਦੇ ਲੰਮੀ ਨਜ਼ਰ ਨੇ ਹਾਲੀ ਹੈ। ਉਹ ਜਿਹੜਾ ਗੁਰੂ ਕੀ ਸ਼ਰਨ ਵਿੱਚ ਆ ਗਿਆ ਜਿਹਨੇ ਗੁਰੂ ਦਾ ਆਸਰਾ ਲੈ ਲਿਆ ਗੁਰਬਾਣੀ ਨੂੰ ਪੜ ਰਿਆ ਵਿਚਾਰ ਰਿਆ ਤਾਂ ਫਿਰ ਉਹ ਐਸਾ ਕਦਮ ਨਹੀਂ ਪੁੱਟੂਗਾ ਜਿਹੜਾ ਕਦਮ ਪੁੱਟਿਆ ਉਹਨੂੰ ਸ਼ਰਮਿੰਦਗੀ ਸਹਿਣੀ ਪਵੇ ਜਾਂ ਸ਼ਰਮਿੰਦਾ ਹੋਣਾ ਪਵੇ। ਉਸੀ ਲਈ ਜਦੋਂ ਆਖਿਆ ਕਿ ਲੇਖਾ ਕੋਈ ਨਾ ਪੁੱਛੇ ਤਾਂ ਉਹ ਭਾਵੇਂ ਹੀ ਆ ਕਿ ਫਿਰ ਉਹ ਐਸਾ ਕਦੋਂ ਪੁੱਟਦਾ ਹੀ ਨਹੀਂ ਇਹਨੂੰ ਬਾਣੀ ਵਿੱਚ ਹੋਰ ਕਈ ਢੰਗਾਂ ਨਾਲ ਸਮਝਾਇਆ ਆ ਜਿਵੇਂ ਕਿ ਧਰਮੰਦਰ ਰਾਏਦਰ ਕਾਗਦ ਫਾਰੇ ਜਾਨਾ ਨਾ ਲੇਖਾ ਸਮਝਾ ਕਈ ਜਿਹੜੇ ਪ੍ਰਚਲਿਤ ਮੰਨਉਤਾਂ ਵਿਸ਼ਵਾਸ ਉਹਨਾਂ ਨੂੰ ਉਸ ਰੂਪ ਵਿੱਚ ਗੁਰੂ ਸਾਹਿਬ ਨੇ ਅਲੰਕਾਰੂ ਵੀ ਵਰਤੋਂ ਕਰਦੇ ਹੋયા ਆ ਦੱਸਿਆ ਭਾਵੇਂ ਹੀ ਆ ਕਿ ਉਹ ਮਨੁੱਖ ਐਸਾ ਕੋਈ ਕਦੋਂ ਪੁੱਟਦਾ ਹੀ ਨਹੀਂ ਜਿਹੜਾ ਕਦੋਂ ਪਟੇ ਆ ਮਨੋਕੁਨੋ ਸ਼ਰਮਸ਼ਾਰ ਹੋਣਾ ਪਵੇ। ਤੋਂ ਇਸ ਲਈ ਜਿਹੜੀ ਲੇਖਾ ਕੋਈ ਨਾ ਪੁੱਛਿਆਈ ਜਾਂ ਲੇਖਾ ਮੰਗਾ ਨਾ ਕੋਈ ਦਾ ਪਾਵੇ ਨਹੀਂ ਕਿ ਮੈਂ ਗਲਤ ਕਰਾਂ ਤਾਂ ਮੈਂ ਇਸ ਲਈ ਬਖਸ਼ਿਆ ਜਾਊਂਗਾ ਕਿਉਂਕਿ ਮੈਂ ਰਾਬੂ ਤੇ ਭਰੋਸਾ ਕਰਦਾ ਜਾਂ ਮੈਂ ਗੁਰੂ ਜਾਂ ਰੱਬ ਦੀ ਛੰਨ ਵਿੱਚ ਆ ਗਏ ਆ। ਇਸ ਲਈ ਗੁਰੂ ਸਾਹਿਬ ਦਾ ਇਹ ਪਾਵਨ ਜਿਹੜਾ ਫਰਮਾਨ ਆ ਜਦੋਂ ਉਹ ਕਹਿੰਦੇ ਆ ਕਿ ਹੱਕ ਪਰ ਆਇਆ ਨਾਨਕਾ ਉਸ ਵਰ ਉਸ ਗਾਏ ਗੁਰਪੀਰ ਹਾਮਾ ਤਾਂ ਪਰੇ ਜਾਂ ਮੁਰਦਾਰਨਾ ਖਾਏ। ਬੜਾ ਸਪਸ਼ਟ ਫਰਮਾਨ ਆ। ਗੁਰੂ ਪੀਰ ਅਵਸ਼ ਬਾਂ ਫੜਦਾ ਪਰ ਫੜਦਾ ਕਿਹਨਾਂ ਦੀ ਆ ਜਿਹੜੇ ਕੇਵਲ ਐਸਾ ਨਹੀਂ ਕੋਈ ਉਹਦੇ ਭਰੋਸਾ ਰੱਖਦੇ ਆ ਵਿਸ਼ਵਾਸ ਕਰਦੇ ਆ ਜਾਂ ਕਹਿੰਦੇ ਆ ਜੀ ਮੈਂ ਗੁਰੂ ਧਾਰਨ ਕਰ ਲਿਆ ਮੈਂ ਗੁਰੂ ਤੇ ਭਰੋਸਾ ਕਰਦਾ ਮੇਰਾ ਗੁਰੂ ਵਾ ਉਹਨੇ ਜਿਨ੍ਹਾਂ ਨੇ ਭਰੋਸਾ ਰਾ ਕੇ ਮੰਨ ਕੇ ਫਿਰ ਗੁਰੂ ਦੀ ਗੱਲ ਨੂੰ ਗੁਰੂ ਦੇ ਉਪਦੇਸ਼ ਨੂੰ ਗੁਰੂ ਦੀ ਸਿੱਖਿਆ ਨੂੰ ਪੱਲੇ ਬੰਨ ਕੇ ਉਹਨੇ ਜ਼ਿੰਦਗੀ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ ਜੇਕਰ ਉਹਨੇ ਗੁਰੂ ਪੀਰ ਦੀ ਗੱਲ ਨਹੀਂ ਮੰਨੀ ਤਾਂ ਕੇਵਲ ਭਰੋਸਾ ਰੱਖਣ ਨਾਲ ਇਹ ਘਟੋ ਘਟ ਗੁਰਬਾਣੀ ਦਾ ਮਰਨਾ ਨਹੀਂ ਹਾਂ ਸਾਡੇ ਵਰਗੇ ਜਿਹੜੇ ਜ਼ਰੂਰ ਕਹਿਣਗੇ ਦਾਵਾ ਕਰਦੇ ਇਹਦੇ ਕੋਈ ਸ਼ੱਕ ਨਹੀਂ ਪਰ ਗੁਰੂ ਨੇ ਬਾਣੀ ਵਿੱਚ ਇਸ ਤਰ੍ਹਾਂ ਦਾ ਕਿਸੇ ਨੂੰ ਜਿਹੜਾ ਉਹ ਕਰੋਸਾ ਨਹੀਂ ਦਵਾਇਆ ਬਲਕਿ ਬੜੇ ਸਪਸ਼ਟ ਦੂਬੇ ਚ ਆਖ ਦਿੱਤਾ ਕਿ ਕਰਨੇ ਬਾਜੋਂ ਤਰੈ ਨਾ ਕੋਈ ਠੀਕ ਚੰਗੇ ਕਰਨ ਤੋਂ ਬਿਨਾ ਕਿਸੇ ਦਾ ਵੀ ਭਾਰ ਉਤਾਰਾ ਨਹੀਂ ਜੇ ਮੈਂ ਕੇਵਲ ਭਰੋਸਾ ਰੱਖ ਰਿਹਾ ਭਰੋਸਾ ਰੱਖਣਾ ਜਿਹੜਾ ਪਹਿਲਾ ਸਟੈਪ ਆ ਕਹਿ ਸਕਦਾ ਜ਼ਰੂਰੀ ਹੈ ਦੀ ਆਪਣੀ ਮਹਮiyet ਆ ਜ਼ਰੂਰਤ ਆ ਕਿ ਉਸ ਤੋਂ ਬਿਨਾ ਤੁਹਾਡਾ ਅੱਗੇ ਤੁਰਨਾ ਜਿਹੜਾ ਉਹ ਜਿਹੜਾ ਸੰਭਵ ਨਹੀਂ ਹੁੰਦਾ ਇਸ ਲਈ ਜਦੋਂ ਤੁਸੀਂ ਵਿਸ਼ਵਾਸ ਕਰਕੇ ਭਰੋਸਾ ਰੱਖ ਕੇ ਕਦੋਂ ਪੁੱਟਦੇ ਹੋ ਤਾਂ ਤੁਸੀਂ ਨਿਸ਼ਚਿਤ ਹੋਨੇ ਹੋ ਇਸ ਵਿਸ਼ਵਾਸ ਨ ਭਰੋਸੇ ਨਾਲ ਕਿ ਨਹੀਂ ਮੈਂ ਤੁਰੂੰਗਾ ਤਾਂ ਮੈਂ ਜ਼ਰੂਰ ਮੰਜ਼ਰ ਤੇ ਪਹੁੰਚੂੰਗਾ ਉਸ ਲਈ ਲੇਖਾ ਮੰਗਾ ਨਾ ਕੋਈ ਦਾ ਇਹ ਭਾਵ ਨਹੀਂ ਕਿ ਉਹਨੂੰ ਛੁੱਟੀ ਹੋ ਜਾਊਗੀ ਇਸ ਲਈ ਆਖਿਆ ਕਿ ਜਿਹੜੇ ਜੇ ਬੜੇ ਆਵਿਆ ਗੁਨਾਹਗਾਰ ਓਮੀ ਸਾਧਨਾ ਮਾਰੀ ਐ ਇਸ ਲਈ ਜਿਹੜਾ ਜਿਹੜਾ ਕੋਈ ਮਨੋ ਕਰਦਾ ਉਹ ਆਪਣੇ ਕਰੇਗਾ ਜ਼ਿੰਮੇਵਾਰਾ ਇਸ ਲਈ ਜਦੋਂ ਆਖਿਆ ਕਰਮੀ ਆਪੋ ਆਪਨੇ ਕੀ ਨੇੜਾ ਹੈ ਕੀ ਦੂਰ ਇਹ ਇਹ ਗੁਰ ਨੇੜੇ ਆ ਨੇੜਤਾ ਨਿਗ ਮਾਰ ਰਿਹਾ ਤਾਂ ਉਹ ਆਪਣੇ ਕਰਮ ਕਰਕੇ ਜੇ ਦੂਰ ਆ ਤੇ ਆਪਣੀ ਕਰਨੀ ਕਰਕੇ ਆ ਠੀਕ ਇਸ ਲਈ ਜਿਹੜੀ ਬਖਸ਼ਿਸ਼ ਦੀ ਆਪਾਂ ਕੀਵਾਂ ਗੱਲ ਕਰ ਚੁੱਕੇ ਆ ਜਦੋਂ ਸ਼ਬਦ ਵਰਤਿਆ ਗਿਆ ਤੋਂ ਕਿੰਨਾਂ ਲੋਕਾਂ ਨੇ ਆਖਿਆ ਕਿੰਨਾਂ ਮਹਾਂਪੁਰਖਾਂ ਨੇ ਆਖਿਆ ਔਰ ਉਹਨਾਂ ਨੇ ਆਖਿਆ ਜਿਨ੍ਹਾਂ ਨੇ ਘਾਲਣਾ ਘਾਲੀ ਆ ਜੋ ਤੁਰੇ ਆ ਔਰ ਤੁਰਦੇ ਹੋਇਆ ਘਾਲਣਾ ਘਾਲਦੇ ਹੋਇਆ ਵੀ ਉਹਨਾਂ ਨੇ ਆਪਣੀਆਂ ਘਾਲਣਾ ਦਾ ਮਾਨ ਨਹੀਂ ਕੀਤਾ ਹੰਕਾਰ ਵਿੱਚ ਫੁੰਕਾਰੇ ਨਹੀਂ ਮਾਰੇ ਬਲਕੇ ਆਖਿਆ ਨਹੀਂ ਤੇਰੀ ਮਿਹਰ ਆ ਤੇਰੀ ਬਖਸ਼ਿਸ਼ ਆ ਕਿ ਤੂੰ ਮੈਨੂੰ ਤੋਹ ਰਿਆਂ ਅਤੇ ਮੇਰੀ ਨਹੀਂ ਸਿਆਣਪ ਨਹੀਂ ਮੇਰੇ ਜਿੰਨ ਵੱਲ ਨਹੀਂ ਤਾਕਤ ਨਹੀਂ ਕਿ ਮੈਂ ਤੁਰ ਸਕਾਂ ਸੋਚ ਸਕਾਂ ਕਰ ਸਕਾਂ ਨਹੀਂ ਇਹ ਤੇਰੀ ਹੀ ਰਹਿਮਤ ਹੋਈ ਆ ਕਿ ਮੈਂ ਐਸਾ ਤੁਰਨ ਜੋਗਾ ਹੋਇਆ ਮੈਨੂੰ ਅਸੀਂ ਸਮਝਾਈ। ਤੋ ਇਸ ਲਈ ਜਿਵੇਂ ਆਮ ਜਿਹੜਾ ਅਸੀਂ ਦੇਖਦੇ ਹਾਂ ਵਰਤਾਰਾਮ ਸਮਾਜ ਵਿੱਚਾਂ ਚਾਹੇ ਉਹ ਆਜਨਿਕ ਦੁਨੀਆ ਚਾਹੀ ਬਨ ਜਿਹੜੀ ਆ ਧਾਰਮਿਕ ਦੁਨੀਆ ਵਿੱਚ ਵੀ ਦੇਖਦੇ ਆ ਕਿ ਜਿਸ ਟੜੇ ਦਾ ਕਿਸੇ ਥਾਂ ਦੇ ਕਬਜ਼ਾ ਹੁੰਦਾ ਚਾਹੇ ਉਹ ਧਾਰਮਿਕ ਸਥਾਨ ਨਾ ਚਾਹੇ ਕੋਈ ਹੋਰ ਐਸਾ ਸਾਧਨ ਨਾ ਤਾਂ ਜਿਹੜੇ ਉਹਨਾਂ ਦੀ ਪਾਰਟੀ ਦੇ ਹੁੰਦੇ ਆ ਜਾਂ ਜਿਨ੍ਹਾਂ ਨੂੰ ਉਹ ਆਪਣਾ ਸਮਝਦੇ ਆ ਤਾਂ ਉਹ ਭਾਵੇਂ ਕਿੰਨੀਆਂ ਵੀ ਗਲਤੀਆਂ ਕਰ ਜਾਣ ਤਾਂ ਉਹਨਾਂ ਉਤੇ ਪਰਦਾ ਪਾਉਂਦੇ ਆ। ਦਾ ਇਹ ਨਹੀਂ ਦੂ ਨਿਉ ਤਾਂ ਵਰਤਾਰਾ ਦੇਖਦੇ ਹੀ ਆ ਜਿਹਨਾਂ ਲੋਕਾਂ ਦੇ ਹੱਥ ਵਿੱਚ ਸੱਤਾ ਦੀ ਵਾਗਡੋਰ ਹੁੰਦੀ ਆ ਹਾਂਜੀ ਉਹਨਾਂ ਦੇ ਧੜੇ ਦਾ ਉਹਨਾਂ ਦੀ ਨਜ਼ਦੀਕੀ ਜਿਹੜੇ ਆ ਉਹ ਵੱਡੇ ਤੋਂ ਵੱਡੇ ਕੋ ਕਰਮ ਵੀ ਕਰ ਜਾਣ ਤਾਂ ਉਹ ਲੋਕ ਉਹਨਾਂ ਨੂੰ ਸਜ਼ਾ ਦੇਣ ਦੀ ਸਜ਼ਾ ਦੇਣ ਦੀ بجائے ਉਹਨਾਂ ਦੀ ਜਿਹੜੀ ਆ ਸਪੋਰਟ ਕਰਦੇ ਆ ਜਿਹੜੀ ਪਿੱਠ ਥੱਪ ਥਪਾਉਂਦੇ ਆ ਤੇ ਜਿਹੜਾ ਉਹਨਾਂ ਦੇ ਗੁਰਦ ਆਵਾਜ਼ ਉਠੋਂਦੇ ਆ ਚਾਹੇ ਜਾਂ ਕਿ ਸੱਚ ਬੋਲਦੇ ਆ ਉਹਨਾਂ ਦੀ ਸੱਚ ਦੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ ਪਰ ਕਈ ਵਾਰ ਉਹਨਾਂ ਸੱਚ ਬੋਲਣ ਵਾਲਿਆਂ ਨੂੰ ਆਪਣੇ ਜਾਣ ਤੋਂ ਵੀ ਹੱਦ ਧੋਣੇ ਪੈਂਦੇ ਆ। ਤੋਂ ਰੱਬ ਦੀ ਜਿਹੜੀ ਦਰਗਾਹ ਆ ਜਾਂ ਰੱਬ ਦਾ ਜਿਹੜਾ ਨਿਆ ਉਹਦੇ ਵਿੱਚ ਐਸਾ ਨਹੀਂ। ਉਥੇ ਕਿਸੇ ਦੀ ਸ਼ਿਫਾਰਿਸ਼ ਨਹੀਂ ਚਲਦੀ ਇਸ ਲਈ ਬਾਣੀ ਤੇ ਵੀ ਗੱਲ ਆਖੀ ਦੱਸੀ ਹੋਈ ਆ ਕਿ ਜਿਹੜੀ ਉਹ ਉਥੇ ਕਿਸ ਸ਼ਿਫਾਰਿਸ਼ ਨਹੀਂ ਚਲਦੀ। ਕਿਉਂਕਿ ਆਖੇ ਦੋ ਸ਼ਿਫਾਰਿਸ਼ ਕਰ ਦੂਗਾ। ਕੋਈ ਗੁਰੂ ਪੀ ਜਿਹੜਾ ਉਹ ਇਸ ਤਰ੍ਹਾਂ ਦੇ ਐਸੇ ਬੰਦੇ ਦੀ ਸ਼ਿਫਾਰਿਸ਼ ਨਹੀਂ ਕਰਦਾ। ਜੇ ਕੋਈ ਕਰਦਾ ਹੈ ਤਾਂ ਮਤਲਬ ਉਹ ਸੱਚ ਨਾਲ ਜੁੜਿਆ ਹੀ ਨਹੀਂ ਹੋਇਆ। ਇਸ ਲਈ ਬਾਣੀ ਦਾ ਜਦੋਂ ਫਰਮਾਨ ਆ ਕਿ ਚੋਰ ਕੀ ਹਾਮਾ ਭਰੇ ਨਾ ਕੋਈ। ਚੋਰ ਕੀ ਆ ਚੰਗਾ ਕਿਉਂ ਹੋਏ ਤਾਂ ਜਿਹੜੇ ਕਥਤ ਜਿਹੜੇ ਗੁਰੂ ਕਹਾਉਂਦੇ ਆ ਆਪਣੇ ਉਹ ਧਰਮ ਆਗੂ ਕਹਾਉਂਦੇ ਆ ਉਹ ਜ਼ਰੂਰ ਐਸਾ ਕਰਦੇ ਆ ਪਰ ਜਿਹੜਾ ਸੱਚਾ ਗੁਰੂ ਆ ਸੱਚੇ ਗੁਰੂ ਦਾ ਇਹ ਲੱਛਣ ਵੀ ਇੱਕ ਲੱਛਣ ਆ ਕਿ ਉਹ ਕਦੇ ਵੀ ਗਲਤ ਦੀ ਪਰੋੜਤਾ ਨਹੀਂ ਕਰਦਾ ਉਹਦੀ ਬਾਣੀ ਫੜਦਾ ਉਹਦੀ ਹਾਮੀ ਨਹੀਂ ਭਰਦਾ ਜੇ ਅਸੀਂ ਆਪਣੇ ਗੁਰੂ ਕਾਲ ਵੱਲ ਨਜ਼ਰ ਮਾਰੀ ਤਾਂ ਸਾਨੂੰ ਬਹੁਤ ਸਰੀਆਂ ਅਸੀਂ ਉਹ ਉਦਾਹਰਨਾਂ ਮਿਲਦੀਆਂ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੇ ਸਾਕੀ ਬੜੀ ਪ੍ਰਸਿੱਧ ਆ ਕਿ ਉਹਨਾਂ ਦਾ ਇੱਕ ਆਪ ਨਜ਼ਦੀਕੀ ਜਿਹੜਾ ਸੇਵਾਦਾਰ ਆ ਉਹ ਕਿਸੇ ਵੱਸੋਂ ਪੈਸੇ ਉਧਾਰ ਲੈ ਕੇ ਫਿਰ ਬਾਅਦਸ ਪੈਸੇ ਵਾਪਸ ਨਹੀਂ ਮੋੜ ਰਿਹਾ ਆ ਆਪਾਂ ਆਪਣੇ ਇੱਕ ਪ੍ਰੋਗਰਾਮ ਉਹਦੀ ਚਰਚਾ ਕੀਤੀ ਸੀ ਇਸ ਲਈ ਮੈਂ ਸੰਖੁਚ ਕਰ ਰਿਹਾ ਆ ਉਹਦਾ ਵਿਸਥਾਰ ਕਰਨ ਤੋਂ ਪਰ ਜਦੋਂ ਉਹ ਵਾਲਾ ਦਿੰਦਾ ਗੁਰਬਾਣੀ ਦਾ ਆਪਣੇ ਜਿਹੜਾ ਆਪਣੇ ਮਤਲਬ ਕੱਢ ਕੇ ਆਪਣੇ ਸਵਾਰਥ ਲਈ ਉਹਦੀ ਵਰਤੋਂ ਕਰਨਾ ਚਾਹੁੰਦਾ ਤਾਂ ਗੁਰੂ ਸਾਹਿਬ ਸੁਣਦੇ ਆ ਬੁਲ ਪੈਂਦੇ ਆ ਕਿ ਨਹੀਂ ਭਾਈ ਗੁਰੂ ਨਦੇਵੀ ਆਖਿਆ ਕਿ ਹੱਕ ਪੁਰਾਯਾ ਨਾਨਕਾ ਉਸੁਰ ਉਸ ਗਾਇ ਗੁਰਪੀਰ ਹਮਾ ਦਾ ਪਰੇ ਜਮੁਰਦਾਰ ਨਾ ਖਾਇ ਉਹ ਸੱਚਾ ਕਦੀ ਵੀ ਝੂਠੇ ਦੀ ਪਖੰਡੀ ਦੀ ਦੰਬੀ ਦੀ ਬਾ ਨਹੀਂ ਫੜਦਾ ਠੀਕ ਹੈ ਜੇ ਫੜਦਾ ਕੋਈ ਦਾ ਮਤਲਬ ਉਹ ਸੱਚ ਨਾਲ ਨਹੀਂ ਜੁਟਿਆ ਹੋਇਆ ਠੀਕ ਇਸ ਲਈ ਲੇਖਾ ਮੰਗਾ ਨਾ ਕੋਈ ਜਿਹੜਾ ਉਹ ਲੇਖਾ ਮੰਗਾ ਨਾ ਕੋਈ ਕੋਈ ਵਿਕਾਰ ਮਾਏ ਦਾ ਕੋਈ ਵੀ ਰੂਪ ਕੋਈ ਵੀ ਪਹਿਲੂ ਉਸ ਮਨੁੱਖ ਨੂੰ ਪਰਵਾਦ ਨਹੀਂ ਕਰਦਾ ਪਾਵ ਉਹ ਆਤਮਿਕ ਕਮਜ਼ੋਰੀ ਦਾ ਸ਼ਿਕਾਰ ਹੋ ਕੇ ਉਹ ਕੋਈ ਵੀ ਮਨੁੱਖ ਐਸਾ ਕਦਮ ਨਹੀਂ ਪੁੱਟਦਾ ਕਿਉਂਕਿ ਉਹਨੂੰ ਇਹ ਗੱਲ ਸਮਝ ਆ ਗਈ ਗੁਰੂ ਰੱਬ ਦੀ ਛਣ ਵਿੱਚ ਆਉਣ ਕਰਕੇ ਇਹਦੀ ਬਤੌਲਤ ਹੈ ਕਿ ਮੈਂ ਆਪਣੇ ਕਰਮ ਦਾ ਖੁਦ ਜ਼ਿੰਮੇਵਾਰਾਂ ਜੋ ਮੈਂ ਬੀਜੂਗਾ ਇਸ irdu pe ਖੇਤੀ ਵਿੱਚ ਉਹ ਮੈਨੂੰ ਹੀ ਵੱਢਣਾ ਪਊਗਾ ਉਹਦਾ ਕੋਈ ਹੋਰ ਜਵਾਬਦੇ ਨਹੀਂ ਜਵਾਬਦੇ ਕੋਈ ਹੈ ਤਾਂ ਉਹ ਮੈਂ ਹੀ ਹਾਂ ਇਸ ਲਈ ਮੈਂ ਜਿਹੜੇ ਮੇਰੇ ਆਪਣੇ ਵੀ ਆ ਉਹ ਆਪਣੇ ਜਿਹਨੇ ਸਮਝਦਾ ਉਹਨਾਂ ਲਈ ਵੀ ਉਹ ਪਾਪ ਨਹੀਂ ਕਰਦਾ ਉਹ ਸਮਝਦਾ ਕਿ ਪਾਪ ਕੁਮਾਬਦੇ ਆ ਤੇਰਾ ਕੋਈ ਨਾ ਬੀ ਉਹ ਸਮਝਦਾ ਇਸ ਲਈ ਆਖ ਦਿੱਤਾ ਗੁਰਬਾਣੀ ਦਾ ਜਿਹੜਾ ਪਾਵਨ ਫਰਮਾਨ ਆ ਕਿ ਬਹੁ ਪਰਪੰਜ ਕਰ ਪਰ ਧਨ ਲਿਆ ਵੈ ਸੁਧਦਾਰਾ ਪਹਿ ਆਨ ਲਟਾਵੇ ਮਨ ਮੇਰੇ ਭੂਲੇ ਕਬਟ ਨਾ ਕੀਜੈ ਅੰਧ ਨਵੇਰਾ ਤੇਰੇ ਜੀ ਪਹਿ ਲੀਜੈ ਜਿਹੜਾ ਬਾਣੀ ਵਿੱਚੋਂ ਗੁਰੂ ਦੀ ਛਰਨ ਵਿੱਚ ਆ ਕੇ ਨੇਦ ਇਹ ਪੜ ਰਿਹਾ ਸਮਝ ਰਿਹਾ ਵਿਚਾਰ ਰਿਹਾ ਤਾਂ ਫਿਰ ਐਸਾ ਕਿਉਂ ਕਰੂਗਾ ਉਹ ਸ੍ਰੀ ਪਰਿਵਾਰ ਦੀ ਪਾਲਣਾ ਪੋਸ਼ਣਾ ਜਾਂ ਆਪਣੇ ਸ੍ਰੀ ਦੀ ਪਾਲਣਾ ਪੋਸ਼ਣਾ ਕਰਨਾ ਮਨੁੱਖ ਦਾ ਧਰਮ ਆ ਇਹ ਫਰਜ਼ ਆ ਕਿ ਅਸੀਂ ਆਪਣੇ ਸਰੀਰ ਦੀ ਜਾਂ ਆਪਣੇ ਪਰਿਵਾਰ ਦੀ ਅਸੀਂ ਖੁਦ ਪਾਲਣਾ ਕਰਨੀ ਹੈ ਪਰਵਿਸ਼ ਕਰਨੀ ਉਹਨਾਂ ਦੇ ਲੋੜਾਂ ਦਾ ਧਿਆਨ ਰੱਖਣਾ ਲੋੜਾਂ ਦੀ ਪੂਰਤੀ ਕਰਨੀ ਆ ਪਰ ਅਸੀਂ ਇਸ ਤੰਗ ਨਾਲ ਨਹੀਂ ਕਰਨੀ ਕਿ ਅਸੀਂ ਦੂਜਿਆਂ ਦੇ ਮੂੰਹ 'ਚ ਬੁਰਕੀਆਂ ਖੋਗੇ ਜੋ ਜਿਹੜੇ ਆਪਣੇ ਆ ਜਾਂ ਆਪਣਾ ਪਰਿਵਾਰ ਆ ਉਹਨੂੰ ਨਾਨਾ ਪ੍ਰਕਾਰ ਦੇ ਜਿਹੜੇ ਉਹ ਥਾਲ ਵਿੱਚ ਭੋਜਨ ਪਰੋਸ ਕੇ ਉਹਨਾਂ ਨੂੰ ਚਖਾਈਏ ਜਾਂ ਆਪ ਸੁੰਦਰ ਜਿਹੜਿਆਂ ਰਿਹائشਾ ਬਣਾਉਣ ਲਈ ਸਧਾਰਨ ਗਰੀਬਾਂ ਦੀਆਂ ਕੁਲੀਆਂ ਵੀ ਢਾਸੀਤੀਏ ਜਾਂ ਆਪਣੇ ਆਂ ਜਾਂ ਆਪਣੇ ਉਤੇ ਵਧੀਆ ਬਸਤ ਜਿਹੜੇ ਸਰੀਰ ਨੂੰ ਪਹਿਨਾਉਣ ਲਈ ਪਹਿਨਣ ਲਈ ਅਸੀਂ ਦੂਜਿਆਂ ਨੂੰ ਨਕੀ ਦੀ ਜਿਹੜੀ ਦਸਦਲ ਵੀ ਤੱਕ ਦੇਈਏ ਜਾਂ ਜਿਹੜੇ ਆਪਣੇ ਪੈਰਾਂ ਉਤੇ ਤੁਰ ਰਹੇ ਆ ਆਪ ਆਪਣੇ ਪੈਰਾਂ ਉਤੇ ਖੜੇ ਹੋਣ ਲਈ ਉਹਨਾਂ ਨੂੰ ਆਪਣੇ ਪੈਰਾਂ ਮਜਰੂਰ ਦੇਈਏ ਪਰੋਂਦੇ ਹੀ ਵਸਾ ਨਹੀਂ ਜਿਹੜਾ ਕਰੂਗਾ ਜਿਹਨੇ ਸੱਚ ਮੁੱਚ ਸ਼ਰਨ ਵਿੱਚ ਆ ਗਿਆ ਜਿਹਨੇ ਇਸ ਗੱਲ ਨੂੰ ਸਮਝ ਲਿਆ ਤੁਸੀਂ ਲੇਖਾ ਮੰਗਿਆ ਨਾ ਕੋਈ ਜਿਹੜਾ ਭਾਵ ਆ ਉਹ ਇਹ ਹੈ ਕਿ ਉਹ ਮਨੁੱਖ ਜ਼ਿੰਦਗੀ ਦੇ ਕਿਸੇ ਵੀ ਮੋੜ ਕਿਸੇ ਵੀ ਪ੍ਰਸਥਿਤੀ ਵਿੱਚ ਉਹ ਆਤਮਿਕ ਦੌਰ ਦੇ ਕਮਜ਼ੋਰੀ ਨਹੀਂ ਵਿਖਾਉਂਦਾ ਕਮਜ਼ੋਰ ਨਹੀਂ ਪੈਂਦਾ ਉਹ ਹਰ ਥਾਂ ਜਿਹੜਾ ਉਹ ਡੋਲ ਰਹਿਦਾ ਉਹ ਸਥਿਰ ਰਹਿੰਦਾ ਕਦੇ ਵੀ ਕਿਸੇ ਵਿਕਾਰ ਦੇ ਟੇਹ ਚੜ ਕੇ ਆਤਮਿਕ ਕੰਜੂਰੀ ਦਾ ਸ਼ਿਕਾਰ ਹੋ ਕੇ ਮਨੁੱਖਤਾ ਦਾ ਇਨਸਾਨੀਅਤ ਦਾ ਧਾਮ ਨਹੀਂ ਛੜਦਾ ਠੀਕ ਹੈ ਜੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਅਸੀਂ ਕੱਤੇ ਐਡ ਕਰ ਦਿੰਦੇ ਆ इवन ਅਸੀਂ ਬੱਚੇ ਨੂੰ ਜਦੋਂ ਸਕੂਲ ਭੇਜਦੇ ਆ ਅਸੀਂ ਉਹ ਵਿਸ਼ਵਾਸ ਟੀਚਰ ਤੇ ਕਰਕੇ ਭੇਜਦੇ ਆ ਸਕੂਲ ਤੇ ਵਿਸ਼ਵਾਸ ਹੁੰਦਾ ਪਰ ਅਲਟੀਮੇਟ ਆਬਜੈਕਟਿਵ ਉਹਦਾ ਇਹ ਹੁੰਦਾ ਕਿ ਉੱਥੇ ਉਹ ਸਿੱਖ ਕੇ ਆਣਾ ਅਜਿਹਾ ਜਿਹੜਾ ਇੱਕ ਐਗਜ਼ਾਮਪਲ ਮੈਂ ਫਿਜ਼ੀਕਲ ਇਸ ਕਰਕੇ ਦਿੱਤੀ ਕਿ ਕੁਰਬਾਨੀ ਤੇ ਵੀ ਪਹਿਲੇ ਅਸੀਂ ਵਿਸ਼ਵਾਸ ਕਰਨਾ ਵਿਸ਼ਵਾਸਤਾ ਵੀ ਜਰੂਰ ਕਰਨਾ ਸਾਡਾ ਭਰੋਸਾ ਹੋਣਾ ਚਾਹੀਦਾ ਪਰ ਅਲਟੀਮੇਟਲੀ ਪੜ ਕੇ ਅਸੀਂ ਸਿੱਖਣਾ ਜਿਹੜਾ ਉਹ ਸਿੱਖਾਂਗੇ ਤਾਂ ਹੀ ਸਾਡੇ ਲੇਖਾ ਤੇ ਕਰਮ ਜਿਹੜੇ ਆ ਉਸ ਪਾਸੇ ਨੂੰ ਟੁਰਣਗੇ ਔਰ ਇਹ ਬੜਾ ਮੈਂ ਇਸ ਕਰਕੇ ਐਡ ਕੀਤਾ ਕਿ ਕਈ ਵਾਰੀ ਅਸੀਂ ਸਿਰਫ ਇਹ ਕਹਿ ਦਿੰਦੇ ਹਾਂ ਵੀ ਜੀ ਬਾਣੀ ਤੇ ਭਰੋਸਾ ਹੋਣਾ ਚਾਹੀਦਾ ਬਾਣੀ ਤੇ ਭਰੋਸਾ ਦੇ ਨਾਲ ਅਸੀਂ ਉਹਨੂੰ ਸਿੱਖਣਾ ਵੀ ਹੈ ਪੜ੍ਹ ਕੇ ਉਦੋਂ ਆਪਣੇ ਤੇ ਅਪਲਾਈ ਵੀ ਕਰਨਾ ਜਿਹੜਾ ਪ੍ਰੋਸੈਸ ਦਾ ਅਸਲ ਜਿਹੜਾ ਭਾਵ ਇਹੀ ਆ ਕਿ ਜਿਹੜਾ ਪ੍ਰੋਸੈਸ ਗੱਲ ਹੋਣਾ ਚਾਹੀਦਾ ਕਿ ਬਾਣੀ ਪੜ੍ਹ ਕੇ ਜਦੋਂ ਮੈਂ ਅਮਲੇ ਲਿਆਉਂਗਾ ਤੇ ਯਕੀਨ ਨਾਲ ਸਾਬੂ ਪ੍ਰੂਗਾ ਜਿਵੇਂ ਪਾਣੀ ਮੰਨ ਲਓ ਪਾਣੀ ਪਿਆਸ ਬੁਝਾਉਂਦਾ ਪਰ ਉਹ ਪਾਸ ਉਹ ਕਦੋਂ ਬੁਝੂਗੀ ਕੇਵਲ ਭਰੋਸਾ ਜਿਹੜਾ ਕਿ ਇਹਨਾਂ ਅਗਲਾ ਕਦੋਂ ਕੁੱਟਣ ਦੀ ਜ਼ਰੂਰਤ ਆ ਕਿ ਪਿਆਸ ਬੁਝਾਉਂਦਾ ਯਕੀਨ ਨੂੰ ਬੁਝਾਉਂਦਾ ਪਰ ਕਦੋਂ ਜਦੋਂ ਅਸੀਂ ਪਾਣੀ ਪੀਵਾਂਗੇ ਬਿਲਕੁਲ ਪ੍ਰਸ਼ਾਦਾ ਛਕਾਂਗੇ ਭੁੱਖ ਮਿਟੂਗੀ ਪਰ ਕਦੋਂ ਜਦੋਂ ਅਸੀਂ ਪ੍ਰਸ਼ਾਦਾ ਛਕਾਂਗੇ ਉਸੇ ਤਰ੍ਹਾਂ ਜਿਹੜਾ ਆਤਮ ਨੂੰ ਭੋਜਨ ਆ ਇਹਦੇ ਭਰੋਸਾ ਦੇ ਭਰੋਸਾ ਠੀਕ ਆ ਭੋਸੇ ਦਾ ਰੂਪ ਆ ਇਹ ਜ਼ਰੂਰੀ ਆ ਪਰ ਜਿਹੜਾ ਅਗਲਾ ਪੁਆਇੰਟ ਜੇ ਕਦੋਂ ਜਿਹੜਾ ਅਸੀਂ ਤੁਰਨੂ ਆਪਣਾ ਪੈਰ ਰੋਗ ਲਵਾਂਗੇ ਕਿ ਇਹ ਜੇ ਕੇਵਲ ਇਹ ਸਮਝੀਏ ਕਿ ਕੇਵਲ ਭਰੋਸਾ ਕਰ ਲੈਣਾ ਇਹ ਬੋਧਾ ਖਾਣਾ ਜਾਂ ਇਹਨੂੰ ਹਾਜ਼ਮ ਕਰਨਾ ਇਹਨੂੰ ਗ੍ਰਹਿਣ ਕਰਨਾ ਇਹ ਜ਼ਰੂਰੀ ਨਹੀਂ ਬਸ ਇਹ ਕਰਨਾ ਹੀ ਕਾਫੀ ਆ ਤਾਂ ਉਸੇ ਤਰ੍ਹਾਂ ਜਿਵੇਂ ਕਿ ਪਿਆਸਾ ਜਿਹੜਾ ਉਹ ਪਾਣੀ ਉਹਦੀ ਪਿਆਸ ਜਿਹੜਾ ਉਹ ਪ੍ਰੋਸਾ ਦਾ ਕਰ ਰਿਹਾ ਵਾ ਪੀ ਨਹੀਂ ਰਿਹਾ ਉਹਦੀ ਪਿਆਸ ਨਹੀਂ 부ਜਦੀ ਭੁੱਖਾ ਵਿਅਕਤੀ ਜਿਹੜਾ ਉਹ ਇਹ ਤਾਂ ਮੰਨ ਰਿਹਾ ਉਹ ਠੀਕ ਮੰਨ ਰਿਹਾ ਤੇ ਗਲਤ ਨਹੀਂ ਕੋਈ ਕਿ ਪ੍ਰਸ਼ਾਦਾ ਛਕਣ ਨਾਲ ਭੁੱਖ ਮਿੱਟਦੀ ਆ ਇਹਦੇ ਕੋਈ ਸ਼ੰਕ ਨਹੀਂ ਸ਼ੱਕ ਨਹੀਂ ਪਰ ਉਹ ਛਕੇ ਨਾ ਤਾਂ ਉਹਦੀ ਪਿਆਸ ਜਿਹੜੀ ਉਹ ਨਹੀਂ 부ਜਦੀ ਤੇ ਇਸੇ ਤਰ੍ਹਾਂ ਗੁਰਬਾਣੀ ਜਿਹੜੀ ਆ ਸਾਡੀ ਆਤਮਾ ਦੀ ਖੁਰਾਕ ਆ ਜੇਕਰ ਅਸੀਂ ਇਹਨੂੰ ਕੇਵਲ ਸਮਝਦੇ ਆ ਕਿ ਬਾਣੀ ਜਿਹੜੀ ਆ ਇਹਦੇ ਪ੍ਰੋਸਾ ਚਾਹੀਦਾ ਪ੍ਰੋਸੇ ਦਾ ਇਹ ਰੂਪ ਆ ਇਹਦੇ ਬਿਨਾ ਜਿਹੜਾ ਉਸਾਜ ਮੇਜ ਕੋ ਖਾਵਿਸ ਦੇ ਜੇ ਕੋ ਖਾਵ ਜੇ ਕੋ ਪੁੰਚਾ ਕਿਸ ਕਾ ਹੋਏ ਉਧਾਰ ਇਸ ਬਣੀ ਬੜਾ ਸਪਸ਼ਟ ਆਇਆ ਪੱਕ ਜੀ ਤੋਂ ਇਹ ਇਹ ਨਾਰਮਲੀ ਸਪੈਸ਼ਲੀ ਅਸੀਂ ਇਸ ਕਰਕੇ ਨੂੰ ਛੇੜਿਆ ਥੋੜਾ ਜਿਆ ਕਿਉਂਕਿ ਅਕਸਰ ਸਾਨੂੰ ਦੱਸਿਆ ਜਾਂਦਾ ਕਿ ਆ ਬਾਣੀ ਦਾ ਨਿਤਰੇਮ ਕਰ ਲੋ ਐ ਬਾਣੀ ਪੜ ਲੋ ਤੇ ਇਹਦੇ ਨਾਲ ਇਹ ਹੋ ਜਾਏਗਾ ਇਹਦੇ ਨਾਲ ਇਹ ਹੋ ਜਾਏਗਾ ਪਰ ਜਿੰਨਾ ਚਿਰ ਤੱਕ ਜਿੰਨਾ ਭਾਈ ਸਾਹਿਬ ਨੇ ਐਗਜ਼ਾਮਪਲ ਦਿੱਤੀ ਭਰੋਸਾ ਤੇ ਕਰਨਾ ਬਾਣੀ ਦਾ ਉਹ ਇਨਪੁਟ ਵੀ ਉਹ ਬਾਣੀ ਪੜਨ ਨਾਲ ਹੀ ਆਉਣੀ ਆ ਪਰ ਅਲਟੀਮੇਟਲੀ ਦਾ ਉਹਨੂੰ ਅਪਲਾਈ ਕਰਨਾ ਖਾਣਾ ਬਾਣੀ ਨੂੰ ਔਰ ਉਹ ਜਦੋਂ ਖਾਵਾਂਗੇ ਤਾਂ ਹੀ ਸਾਡਾ ਕਲਿਆਣ ਜਾਂ ਜਿਲਜੜਾ ਲੇਖਾ ਜਾਂ ਜੋ ਵੀ ਅਸੀਂ ਕਹਿ ਲਈਏ ਜੋ ਵੀ ਅਸੀਂ ਅਚੀਵ ਕਰਨਾ ਚਾਹੁੰਦੇ ਆ ਐਜ਼ ਅ ਗੁੱਡ ਲਾਈਫ ਉਹ ਅਚੀਵ ਹੋ ਸਕਦਾ ਭਾਈ ਸਾਡਾ ਤੁਹਾਡਾ ਬਹੁਤ ਬਹੁਤ ਧੰਨਵਾਦ ਅਸੀਂ ਇਸ ਟੋਪਿਕ ਨੂੰ ਅਸੀਂ ਫਿਰ ਤੋਂ ਸਟ੍ਰੈਸ ਕਰਦੇ ਆ ਅਸੀਂ ਹਰ ਵਾਰੀ ਸਟ੍ਰੈਸ ਕਰਦੇ ਆ ਪਲੀਜ਼ ਬਾਣੀ ਆਪ ਪੜਿਆ ਕਰੋ ਸਮਝਿਆ ਕਰੋ ਔਰ ਸਮਝ ਕੇ ਆਪਣੇ ਤੇ ਅਪਲਾਈ ਕਰਿਆ ਕਰੋ ਥੋੜੀ ਪੜ ਲਓ ਇੱਕ ਸ਼ਬਦ ਪੜ ਲਓ ਪਰ ਇਹ ਸੋਚੋ ਕਿ ਉਹ ਸ਼ਬਦ ਮੇਰੇ ਤੇ ਕਿਦਾਂ ਅਪਲਾਈ ਕਰਦਾ ਔਰ ਉਹਦੇ ਕਰਨ ਨਾਲ ਮੈਂ ਅੱਜ ਕਿਦਾਂ ਇੰਪਰੂਵ ਕੀਤਾ ਆਪਣੇ ਆ ਪਹਿਲੇ ਨਾਲੋਂ ਮੈਂ ਕਿਦਾਂ ਇੰਪਰੂਵ ਹੋਇਆ ਸੋ ਪਲੀਜ਼ ਐਸ ਸੇਵ ਜੀਆ ਵੀਡੀਓਜ਼ ਭਾਵੇਂ ਲੰਬੀਆਂ ਹੁੰਦੀਆਂ ਪਰ ਸੁਣਿਆ ਪੂਰੀ ਕਰੋ ਔਰ ਸੁਣ ਕੇ ਸ਼ੇਅਰ ਕਰਿਆ ਕਰੋ ਲਾਈਕ ਕਰਿਆ ਕਰੋ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਨੂੰ ਤੇ ਭਾਈ ਸਾਹਿਬ ਨੂੰ ਵਾਗੁਰੂ ਜੀ ਕਾ ਸਤਿ ਸਾਭ ਵਾਗੁਰੂ ਜੀ ਕੀ ਫਤਿਹ